ਹੈਪੀ, ਹੈਪੀ, ਉਹ ਛੱਡ ਤੇਰੀ ਭੈਣ ਦੀ ਤੇਰੀ, ਛੱਡ ਨੂੰ। ਰਾਜਾ ਬਲੀ ਕਰ ਭਲੀ, ਰਾਜਾ ਬਲੀ ਕਰ ਭਲੀ। ਛੱਡ, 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 ਛੱਡ ਹੈਪੀ ਨੂੰ, ਛੱਡ ਦੇ ਤੇਰੀ ਭੈਣ ਦੀ। ਹੈਪੀ, ਮੈਂ ਆ ਗਿਆ, ਦੋ ਮਿੰਟ ਰੁਕੀ। ਰਾਜਾ ਬਲੀ ਕਰ ਭਲੀ, ਰਾਜਾ ਬਲੀ ਕਰ ਭਲੀ। ਹੈਪੀ, ਲੱਗਾ ਲੱਗਾ ਤੇਰੇ ਘਰ ਨੂੰ ਫੋਨ ਕਰਨ, ਤੈਨੂੰ ਰਾਜਾ ਸਾਹਿਬ ਨੇ ਕੁਛ ਨਹੀਂ ਹੋਣ ਦੇਣਾ। ਹੈਪੀ, ਬੋਲ, ਬੋਲ, ਬੋਲ ਮੇਰਾ ਭਰਾ, ਮੈਂ ਤੇਰੇ ਕੋਲ ਆ। ਹੈਪੀ, ਬੋਲ, ਬੋਲ ਮੇਰਾ ਭਰਾ, ਤੈਨੂੰ ਕੀ ਹੋਇਆ? ਹੈਪੀ, ਬੋਲ ਤਾਂ ਸਹੀ ਯਾਰ। ਹੈਪੀ, ਬੋਲ, ਹੈਪੀ, ਬੋਲ ਜਾ, ਤੈਨੂੰ ਕੀ ਹੋਇਆ? ਹੈਪੀ, ਰਾਜਾ ਸਾਹਿਬ ਨੇ ਕੁਛ ਨਹੀਂ ਹੋਣ ਦੇਣਾ, ਮੈਂ ਤੇਰੇ ਨਾਲ ਵਾਂ। ਹੈਪੀ, ਬੋਲ, ਬੋਲ ਮੇਰਾ ਭਰਾ। ਰਾਜਾ ਬਲੀ ਕਰ ਭਲੀ। ਹੈਪੀ, ਬੋਲ। ਓ ਹੈਪੀ, ਹੈਪੀ, ਚੱਲ ਗਿਆ ਜੋ ਸੀਗਾ, ਚੱਲ ਗਈ ਉਹ ਭੂਤ, ਚੱਲ ਗਏ ਸਾਰੇ। ਹੈਪੀ, ਬੋਲ। ਹੈਪੀ, ਲੱਗਾ ਲੱਗਾ ਤੇਰੇ ਘਰ ਨੂੰ ਫੋਨ ਕਰਨ, ਤੈਨੂੰ ਰਾਜਾ ਸਾਹਿਬ ਨੇ ਕੁਛ ਨਹੀਂ ਹੋਣ ਦੇਣਾ। ਹੈਪੀ, ਬੋਲ, ਬੋਲ, ਬੋਲ ਮੇਰਾ ਭਰਾ, ਮੈਂ ਤੇਰੇ ਕੋਲ ਆ। ਹੈਪੀ, ਬੋਲ, ਬੋਲ ਮੇਰਾ ਭਰਾ, ਤੈਨੂੰ ਕੀ ਹੋਇਆ? ਹੈਪੀ, ਬੋਲ ਤਾਂ ਸਹੀ ਯਾਰ। ਹੈਪੀ, ਬੋਲ। ਹੈਪੀ, ਬੋਲ ਜਾ, ਤੈਨੂੰ ਕੀ ਹੋਇਆ? ਹੈਪੀ, ਰਾਜਾ ਸਾਹਿਬ ਨੇ ਕੁਛ ਨਹੀਂ ਹੋਣ ਦੇਣਾ, ਮੈਂ ਤੇਰੇ ਨਾਲ ਵਾਂ। ਹੈਪੀ, ਬੋਲ, ਬੋਲ ਮੇਰਾ ਭਰਾ। ਰਾਜਾ ਬਲੀ ਕਰ ਭਲੀ। ਹੈਪੀ, ਬੋਲ। ਓ ਹੈਪੀ, ਹੈਪੀ, ਚੱਲ ਗਿਆ ਜੋ ਸੀਗਾ, ਚੱਲ ਗਈ ਉਹ ਭੂਤ, ਚੱਲ ਗਏ ਸਾਰੇ। ਹੈਪੀ, ਬੋਲ। ਹੈਪੀ, ਹੈਪੀ, ਉਹ ਛੱਡ ਤੇਰੀ ਭੈਣ ਦੀ ਤੇਰੀ, ਛੱਡ ਨੂੰ। ਰਾਜਾ ਬਲੀ ਕਰ ਭਲੀ, ਰਾਜਾ ਬਲੀ ਕਰ ਭਲੀ। ਛੱਡ, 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 ਛੱਡ ਹੈਪੀ ਨੂੰ, ਛੱਡ ਦੇ ਤੇਰੀ ਭੈਣ ਦੀ। ਹੈਪੀ, ਮੈਂ ਆ ਗਿਆ, ਦੋ ਮਿੰਟ ਰੁਕੀ। ਰਾਜਾ ਬਲੀ ਕਰ ਭਲੀ, ਰਾਜਾ ਬਲੀ ਕਰ ਭਲੀ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ। ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।